ਤੁਸੀਂ ਪਹਿਲਾਂ ਤਾਂ ਤੁਸੀਂ ਸਾਰੇ ਬਾਹਰੋਂ ਆ ਨਾ, ਰਾਜੋਆਣਾ ਆਹੀ ਖੁਰਦ ਕਲਾਂ ਹੋਊਗਾ ਤੇਰਾ।
ਵੀਰ ਜੀ, ਮੇਰਾ ਰਾਜੋਆਣਾ ਪਿੰਡ ਆ ਜੀ, ਨਾ ਕਲਾਂ ਜੀ। ਆਪਣੀ ਗੱਡੀ ਲੱਗੀ ਹੋਈ ਦਿਹਾੜੀ ਤੇ ਜੀ, ਤੇ ਮੁੰਡੇ ਹੈਗੇ ਜੀ ਲੇਬਰ ਵਾਲੇ ਤੇ।
ਚੱਲ ਕਿਤੇ ਵੀ ਆ ਵੀਰੇ ਹੋਣਗੇ, ਮੰਨ ਗਏ ਤੇਰੀ ਗੱਲ। ਪਰ ਵੀਰੇ ਮੈਂ ਇਹ ਪਿੰਡ ਦੇ ਵਿੱਚ ਆਪਦੇ ਲੱਗਣ ਨਹੀਂ ਦੇਣੇ।
ਹਾਂਜੀ ਠੀਕ।
ਸਾਡੇ ਪਿੰਡ ਦੇ ਵਿੱਚ ਅਸੀਂ ਲੱਗਣ ਨਹੀਂ ਦੇਣੇ। ਸਾਡੇ ਨਾਲ ਹੁਣ ਕੁੱਤੇ ਖਾਣੀ ਹੋ ਕੇ ਹਟੀ ਆ। ਤੂੰ ਵੀ ਕਿਸਾਨ ਹੀ ਆ, ਤੂੰ ਵੀ ਪੇਂਡੂ ਹੀ ਆ, ਬਸ ਫਿਰ ਉਹੀ ਆ।
ਵੀਰੇ, ਮੈਂ ਵੀ ਜ਼ਿਮੀਂਦਾਰਾਂ ਦਾ ਮੁੰਡਾ, ਜੱਟ ਭਰਾ ਵਾਂ
ਆਪਾਂ ਵੀਰੇ ਲੱਗਣ ਨਹੀਂ ਦੇਣੇ। ਤੁਹਾਡੂ ਇੱਜ਼ਤ ਕਰਦੇ ਆ, ਚਾਹ ਪਾਣੀ, ਦੁੱਧ, ਰੋਟੀ ਪਾਣੀ, ਖਾਣਾ ਪੀਣਾ ਜਿਹੜਾ, ਆਜੋ ਘਰੇ ਆਜੋ, ਬਹਿੰਦੇ ਆ ਆਪਾਂ।
ਨਹੀਂ ਨਹੀਂ, ਉਹ ਕੋਈ ਗੱਲ ਨਹੀਂ।
ਪਰ ਇਹਦੇ ਨਾਲ ਸਾਡੀ ਸਖਤ ਸ਼ਬਦਾਂ ਦੇ ਵਿੱਚ ਸਾਡੀ ਨਿਖੇਧੀ ਆ, ਕਰਾਂਗੇ, ਹਰ ਹਾਲਤ ਕਰਾਂਗੇ। ਇਹ ਸਾਡੇ ਨਗਰ ਕਰੀਏ, ਜੇ ਇਹ ਇੰਨੇ ਸੱਚੇ ਸੁੱਚੇ ਸੀਗੇ ਤਾਂ ਇਹ ਦਿਨੇ ਲਵਾਉਂਦੇ, ਦਿਨੇ ਲਾ ਕੇ
ਠੀਕ ਹੈ ਜੀ।
ਵੀਰੇ।
ਜਾਂਦੇ, ਨਹੀਂ ਲਾਉਂਦੇ ਆਵਾਂਗੇ।
ਦਿਨ ਦੇ ਲਾਉਂਦੇ ਹੁੰਦੇ ਆ, ਦਿਨ ਦੇ ਆ।
ਬਸ ਫਿਰ ਤੁਸੀਂ 5 ਵਜੇ ਬੰਦ ਕਰ ਦਿੰਦੇ, ਤੁਸੀਂ 5 ਵਜੇ ਬੰਦ ਕਰ ਦਿੰਦੇ, ਤੁਸੀਂ 5 ਵਜੇ ਬੰਦ ਕਰ।
ਸਾਨੂੰ ਫੋਟੋਆਂ ਦਿਖਾ ਦਿੰਦੇ ਆ ਵੀਰ ਜੀ। ਸਾਰੇ ਪਿੰਡ ਇੱਕ ਬੜੂੰਦੀ ਰਹਿ ਗਿਆ, ਬੜੂੰਦੀ ਰਹਿ ਕੇ ਵੀਰ ਬਣ ਕੇ।
ਨਹੀਂ, ਹੁਣ ਤੂੰ ਵਿਰੋਧ ਨਾ ਕਰ ਵੀਰਿਆ, ਤੂੰ ਵਿਰੋਧ ਨਾ ਕਰ ਇਹ ਗੱਲ ਦਾ,
ਨਹੀਂ, ਮੈਂ ਨਹੀਂ ਵਿਰੋਧ ਕਰਦਾ ਵੀਰੇ।
ਵੇ
ਤੂੰ ਵਿਰੋਧ ਨਾ ਕਰ।
ਉਹ ਵੀਰੇ, ਅਸੀਂ ਵਿਰੋਧ ਕਰਦੇ ਹੀ ਨਹੀਂ।
ਕੋਈ ਨਹੀਂ, ਅਸੀਂ ਜਾ ਰਹੇ ਹਾਂ। ਠੀਕ ਹੈ ਜੀ, ਅਸੀਂ ਜਾ ਰਹੇ
ਅਸੀਂ ਵਿਰੋਧ, ਅਸੀਂ
ਹਾਂ, ਤੁਸੀਂ ਜਾਓ
ਹਾਂ। ਠੀਕ ਹੈ ਜੀ।
ਲੈਣਾ ਕੀ ਆ ਵੀਰੇ?
ਬਸ, ਧੰਨਵਾਦ ਆ ਤੁਹਾਡਾ।
ਅਸੀਂ ਤਾਂ ਦਿਹਾੜੀ ਲੈਣੀ ਆ,
ਤੁਸੀਂ ਲੇਬਰ ਵਾਲੇ ਹੋ, ਅਸੀਂ ਤੁਹਾਨੂੰ ਬਾਹਲਾ
ਹਾਂ,
ਅਸੀਂ ਤਾਂ ਗੱਡੀ ਦੀ ਦਿਹਾੜੀ ਲੈਣੀ ਆ ਵੀਰੇ,
ਵੱਧ ਘੱਟ ਨਹੀਂ ਬੋਲਦੇ, ਤੈਨੂੰ ਨਹੀਂ ਕਹਿੰਦੇ। ਹਾਂ,
ਠੀਕ ਹੈ ਜੀ।
ਤੇ ਉਹ ਕਰਨੀ ਆ ਸਾਨੂੰ, ਆਪਾਂ ਨੂੰ ਕੀ ਆ।
ਤੈਂ ਕਿਰਾਇਆ ਲੈਣਾ ਆ। ਸਾਡੀ ਇਹਦੇ ਨਾਲ ਜਾਨੀ ਉਹ ਆ ਜਾਏ ਸਾਡੇ ਨਾਲ 19 ਤਰੀਕ ਨੂੰ ਅਸੀਂ ਉੱਥੇ ਸੀ, ਸਾਡੇ ਉਹ ਕੁੱਤੇ ਖਾਣੀ ਹੋਈ ਆ ਜਿਹੜੀ ਕਿਤੇ ਖੇਤ ਪਏ ਗਧੇ ਨਾਲ ਨਹੀਂ, ਜਿਵੇਂ ਕਹਿੰਦੇ ਹੁੰਦੇ ਆ।
ਆ ਕੀ ਪੰਜਾਬ ਸਰਕਾਰ ਦੇ ਬੋਰਡ ਲਾਉਂਦੇ ਹੋ ਤੁਸੀਂ?
ਹਾਂ, ਅਸੀਂ ਵੀਰੇ ਲਾਉਣ ਨਹੀਂ ਦੇਣੇ।
ਨਾ ਜੀ, ਅਸੀਂ ਨਹੀਂ ਲੱਗਣ ਦੇਣੇ।
ਉਹ ਨਹੀਂ ਯਾਰ ਵੋਟ ਲਾਉਂਦੇ ਆ।
ਧੰਨਵਾਦ ਤੁਹਾਡਾ।
ਬਸ ਤੂੰ ਵੀਰ ਬਣ ਕੇ ਲੈ ਜਾ, ਲੈ ਜਾ ਵੀਰ ਬਣ ਕੇ, ਐਵੇਂ ਕਾਹਨੂੰ ਫਾਇਦਾ ਨਹੀਂ ਕੋਈ।
ਅਸੀਂ ਪੰਜਾਬ ਸਰਕਾਰ ਦੇ ਬੋਰਡ ਜਮੇ ਨਹੀਂ ਲੱਗਣ ਦੇਣੇ ਯਾਰ। ਹਾਂ
ਚਲੋ, ਗੱਡੀ ਸਟਾਰਟ ਕਰੋ।
ਕੋਈ ਗੱਲ ਨਹੀਂ, ਜੇ ਤੁਸੀਂ
ਬਹਿ ਜਾ ਹੁਣ।
ਹੈਲੋ, ਹੌਲੀ ਬੋਲੋ, ਹੌਲੀ ਬੋਲੋ ਯਾਰ, ਹੌਲੀ ਬੋਲੋ।
ਰੋਟੀ ਚਾਹ ਪਾਣੀ ਖਾਣਾ ਪੀਣਾ
ਹੈਲੋ, ਹੌਲੀ ਬੋਲੋ, ਹੌਲੀ ਬੋਲੋ, ਕੋਈ ਗੱਲ ਕਰ ਲਓ, ਕੋਈ ਗੱਲ ਕਰ ਲਓ।
ਕੱਲ ਨੂੰ ਅਸੀਂ ਆਹ ਵੀਡੀਓ ਆਹ ਦੇਖਦੇ ਵੀਡੀਓ ਬਣਵਾਉਂਦੇ ਆ।
ਵੀਰੇ, ਤੁਸੀਂ ਚਲੇ ਜਾਓ, ਦਿਨੇ ਲਾ ਦਿਓ, ਕੋਈ ਦਿਨੇ ਆਇਓ।
ਜੇ ਕੱਲ ਨੂੰ ਤੁਸੀਂ ਇਲਜ਼ਾਮ ਲਾ ਦੋ ਸਾਡੇ ਤੇ ਵੀ ਸਾਡੇ ਨਾਲ ਧੱਕਾ ਮੁੱਕੀ ਕੀਤੀ ਆ, ਉਹ ਵੀ ਦੱਸ ਦੇ,
ਹਾਂ,
ਕੁਛ ਨਹੀਂ। ਹਾਂ, ਵੀਰ ਬਣ ਕੇ ਲੱਗਣ ਨਹੀਂ ਦੇਣੇ ਯਾਰ ਅਸੀਂ ਭੈਣੀ
ਉਹ ਵੀ ਦੱਸ ਦੇ।
ਬੋਲੋ।
ਬੜਿੰਗਾ ਪਿੰਡ ਚ।
ਤੈਨੂੰ ਧੱਕਾ ਮੁੱਕੀ ਤਾਂ ਨਹੀਂ ਕੀਤੀ? ਇੱਧਰ ਦੱਸ ਦੇ ਪਹਿਲਾਂ ਤਾਂ, ਇੱਧਰ ਦੱਸ।
ਉਹ ਵੀਰੇ ਨੇ
ਆ ਚੱਲ ਮੂੰਹ ਚੱਲਦੀ ਆ।
ਨਹੀਂ ਦੱਸ ਦੇ, ਤੇਰੇ ਨਾਲ ਕੋਈ ਧੱਕਾ
ਨਹੀਂ, ਰੋਟੀ ਪਾਣੀ ਖਾਣਾ ਉਹ ਖਾ ਲਓ,
ਉਹ ਵੀਰੇ
ਹੈ।
ਇਹ ਲੱਗਣ ਨਹੀਂ ਦੇਣੇ ਯਾਰ।
ਉਹ ਵੀਰੇ
ਇਹ ਕੌਣ ਮਲੰਗ ਸਾਰਾ ਪੰਜਾਬ ਵੇਚ ਕੇ ਖਾ ਗਿਆ ਇਹ।
ਨਹੀਂ ਆਏ। ਖੜ ਜਾ ਵੀਰੇ, ਖੜ ਜੀ। ਪਹਿਲਾਂ ਤੂੰ ਐਂ ਦੱਸ ਦੇ, ਤੇਰੇ ਨਾਲ ਕੋਈ
ਹਾਂ
ਬਾਈ ਬਹੁਤ
ਗੱਲਬਾਤ ਗਲਤ ਤਾਂ ਨਹੀਂ ਕੀਤੀ?
ਵੀਰੇ, ਗੱਲ ਸੁਣ ਮੇਰੀ ਇੱਕ
ਹਾਂ ਹਾਂ,
ਤੂੰ ਪਹਿਲਾਂ ਇੰਨੀ ਦੱਸ ਦੇ।
ਇੱਕ ਮਿੰਟ, ਇੱਕ ਮਿੰਟ ਭਰਾ, ਇੱਕ ਮਿੰਟ।
ਪਹਿਲੇ ਹੌਲੀ ਬੋਲਣਾ, ਹੌਲੀ ਬੋਲੋ, ਹੌਲੀ ਬੋਲੋ, ਕੋਈ ਗੱਲ ਗੱਲ ਇਹ ਕਰ
ਹੌਲੀ,
ਤੂੰ ਕਹਿੰਦੇ
ਲਓ, ਇਹ
ਇਹ ਵੀਰੇ ਨਾਲੋਂ
ਚੁੱਪ ਕਰ
ਕਰ ਲਓ।
ਤਾਂ ਹੌਲੀ ਬੋਲਦਾ
ਜਾ ਮੜਾ ਜਾ,
ਹਾਂ, ਦੱਸ ਦੇ,
ਮੈਂ ਆ, ਵੀਰੇ ਨਾਲੋਂ ਤਾਂ ਹੌਲੀ ਬੋਲਦਾ।
ਪ੍ਰਧਾਨ ਗੱਲ ਕਰਦਾ, ਕਰੀ
ਦੱਸ ਦੇ, ਦੱਸ ਦੇ।
ਬੋਲ ਬੋਲ
ਜਾਣ ਦੋ,
ਤੇ ਇਹ
ਬੋਲ ਬੋਲੋ
ਇੱਕ ਬੰਦਾ ਕਰ ਦੋ।
ਵੀ ਵੀਰ ਬਣ ਕੇ ਗੱਲ ਇਹ ਆ ਵੀ ਸੁਬਾਹ ਦੇ ਲਾਉਨੇ ਹੁੰਨੇ ਆ,
ਬੋਲੋ।
ਲਾਈ ਚੱਲ ਮੇਰੇ ਕੰਨੀ, ਜਿਹੜਾ ਕੋਈ ਮਰਜ਼ੀ ਕਰ, ਜਿਹੜਾ ਕੁਛ ਮਰਜ਼ੀ ਕਰ।
ਸਕੂਲਾਂ ਦੇ ਬੋਰਡ ਨੇ ਵੀਰੇ, ਸਕੂਲਾਂ ਦੇ ਬੋਰਡ ਨੇ।
ਚੱਲ ਸੁਣ ਸੁਣ,
ਅਦਰਵਾਈਜ਼ ਤੁਸੀਂ ਪਿੰਡ 'ਚ ਨਹੀਂ ਲੱਗਣ ਦੇਣੇ ਵੀਰੇ।
ਨਹੀਂ ਲਾਉਣੇ,
ਚਲੋ
ਨਹੀਂ ਲਾਉਣ ਨਹੀਂ ਦੇਣੇ,
ਇੱਕ ਮਿੰਟ,
ਨਹੀਂ ਲਾਉਣੇ, ਕੋਈ ਨਹੀਂ
ਬਸ ਤੁਸੀਂ
ਇੱਕ ਮਿੰਟ ਵੀਰੇ,
ਲਾਉਣੇ,
ਧੰਨਵਾਦ
ਲਾਉਣ ਨਹੀਂ
ਨਹੀਂ
ਤੁਹਾਡਾ ਬਈ।
ਦੇਣੇ।
ਲਾਉਣੇ।
ਇੱਕ ਹੋਰ ਧੰਨਵਾਦ ਕਰਦੇ ਆ ਵੀ ਫ੍ਰੀ ਫ੍ਰੀ ਪੜ੍ਹਾਈ ਕਰਾਊ ਇਹ।
ਹਾਂ
ਹਾਂ, ਉਹ ਬੋਲ।
ਉਹ ਤਾਂ ਵੀਰ ਜੀ ਹੁਣ
ਯਾਰ, ਆਪਾਂ ਪੇਂਡੂ ਬੰਦੇ ਆ, ਕਾਹਨੂੰ ਯਾਰ ਇੱਕ ਦੂਜੇ
ਉਹ ਚੱਲ ਇਹ
ਫੇਰ
ਨਾਲ ਲੜੀ ਜਾਂਦੇ ਆ,
ਕੋਈ ਨਾ, ਤੂੰ ਬਸ
ਦੱਸ ਫੇਰ ਕੀ ਸਕੂਲਾਂ ਦੇ ਬੋਰਡ ਜਿਵੇਂ
ਢੋਹੀ ਮਾਰਦੇ ਆ।
ਚਲੇ ਜਾਵੇ, ਲਾਉਣ ਨਹੀਂ ਦੇਣੇ ਵਾ ਭੈਣੀ ਬੜਿੰਗਾ ਚ ਨਾ
ਮਰਜ਼ੀ ਲਾਈ ਚੱਲ ਯਾਰ
ਬਾਕੀ ਤੂੰ
ਲਾਇਓ ਯਾਰ।
ਨਹੀਂ, ਅਸੀਂ ਇਹ ਭਗਵੰਤ ਮਾਨ ਦਾ ਲੱਗਣ ਨਹੀਂ ਦੇਣਾ।
ਆਹ ਦੱਸ ਦੇ, ਤੈਨੂੰ ਅਸੀਂ ਬੁਰਾ ਭਲਾ ਤਾਂ ਨਹੀਂ ਕੁਛ ਬੋਲਿਆ?
ਨਾ ਤੇ
ਤੇਰੀ ਲੇਬਰ ਨੂੰ ਤਾਂ ਨਹੀਂ ਬੋਲਿਆ? ਇੱਧਰ ਦੱਸ ਦੇ ਵੀਰ ਬਣ ਕੇ, ਮੇਰੇ ਪੈਰੀਂ
ਉਹ ਨਾ।
ਆ ਆ ਆ ਲੇਬਲ ਆ ਦੀ ਆ,
ਹੱਥ ਨਾ ਲਾ, ਇੱਧਰ ਦੱਸ ਦੇ। ਇਹ ਗੱਲ ਨਹੀਂ ਕੱਲ ਨੂੰ ਉੱਥੇ ਜਾ ਕੇ ਤੂੰ ਕਹਦੇ ਮੈਨੂੰ ਕੁੱਟਿਆ ਮਾਰਿਆ ਉਹਨਾਂ ਨੂੰ ਆਹ ਕੀਤਾ।
ਇਹ ਤਾਂ ਮੂੰਹ ਚੱਲਦੀ ਆ ਸਾਡੀ।
ਹੁਣ ਦੱਸ ਦੇ ਇੱਧਰ, ਉਹ ਲੇਬਰ ਵਾਲਾ ਤੂੰ ਆਪ ਤੋਰੇ, ਤੈਨੂੰ ਕੁਛ ਬੁਰਾ ਭਲਾ ਬੋਲਿਆ?
ਅੱਜ ਪਤਾ ਆ।
ਨਹੀਂ ਜੀ, ਨਹੀਂ।
ਬੋਲਿਆ ਡਰਾਈਵਰ ਨੂੰ ਤੇਰੇ ਨੂੰ ਬੋਲਿਆ?
ਨਹੀਂ ਜੀ, ਨਹੀਂ ਜੀ।
ਧੰਨਵਾਦ ਆ ਤੁਹਾਡਾ, ਵੀਰ ਬਣ ਕੇ ਜਾਓ ਬਸ।
ਠੀਕ ਹੈ ਜੀ, ਜਾਓ, ਓਕੇ, ਬੱਸ
ਹਾਂ।
ਪੰਜਾਬ ਸਕੂਲ ਦੇ ਪੜ੍ਹਾਈ ਫ੍ਰੀ ਕਰਾਉਂਦਾ ਤਾਂ ਦੱਸੋ।
ਬੰਦ ਕਰ ਦੋ।